ਦੇਖੋ, ਅਹ ਸਾਨੂੰ ਸਾਡੀ ਪਾਰਟੀ ਦੇ ਵੱਲੋਂ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਪੰਜਾਬ ਦੇ ਸਰਦਾਰ ਹਰਚੰਦ ਸਿੰਘ ਬਰਸਟ ਜੀ ਵੱਲੋਂ ਬਕਾਇਦਾ ਹਦਾਇਤਾਂ ਨੇ ਜਿਹੜੀਆਂ ਉਹ ਸਰਕਾਰ ਦੇ ਵੱਲੋਂ ਵੀ ਕੀਤੀਆਂ ਗਈਆਂ ਨੇ। ਸਾਰੀਆਂ ਮੰਡੀਆਂ ਨੂੰ ਜਿਹੜੇ ਨੋਟਿਸ ਨੇ ਉਹ ਕੱਢੇ ਗਏ ਨੇ ਕਿ ਜਿਹੜੀ ਸੋਲਾਂ ਤਰੀਕ ਤੱਕ ਮੰਡੀਆਂ ਦੀ ਜਿਹੜੇ ਸਫਾਈ ਦਾ ਅਭਿਆਨ ਸੀ ਉਹ ਅੱਜ ਤੋਂ, ਕਿਉਂਕਿ ਸੀਜ਼ਨ ਹੈ ਜਿਹੜਾ ਉਹ ਸ਼ੁਰੂ ਹੋ ਗਿਆ। ਸਰਕਾਰ ਦੇ ਵੱਲੋਂ ਪੰਦਰਾਂ ਦਿਨ ਪਹਿਲਾਂ ਥੋੜ੍ਹਾ ਜਿਹਾ ਕੀਤਾ ਇਸ ਵਾਰ ਸੀਜ਼ਨ ਹੈ ਜਿਹੜਾ, ਕਿਉਂਕਿ ਜੀਰੀ ਦੀ ਜਿਹੜੀ ਲਵਾਈ ਸੀ ਉਹ ਵੀ ਪਹਿਲਾਂ ਸੀ, ਉਹਦੇ ਕਾਰਨ ਜਿਹੜੀ ਮੰਡੀਆਂ ਦੀ ਸ਼ੁਰੂਆਤ ਹੈ ਸੀਜ਼ਨ ਦੀ ਉਹ ਵੀ ਅੱਜ ਤੋਂ ਸੋਲਾਂ ਤਰੀਕ ਤੋਂ ਸ਼ੁਰੂ ਹੋ ਗਿਆ। ਬਾਕੀ ਜਿੰਨੀਆਂ ਵੀ ਮੇਰੇ ਦਿੜਬੇ ਹਲਕੇ ਦੇ ਵਿੱਚ ਮੇਰੇ ਅਧੀਨ ਮੰਡੀਆਂ ਪੈਂਦੀਆਂ ਨੇ, ਉਹਨਾਂ ਦੀ ਤਕਰੀਬਨ ਸਫਾਈ ਦਾ ਜਿਹੜਾ ਪ੍ਰਬੰਧ ਹੈ ਲਗਭਗ ਮੁਕੰਮਲ ਕਰ ਲਿਆ ਗਿਆ। ਥੋੜ੍ਹਾ ਮੋਟਾ ਰਹਿੰਦਾ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਹਜੇ ਫਸਲ ਹੈ ਉਹ ਵੀਹ ਤੀਹ ਦਿਨਾਂ ਤੱਕ ਆਉਣੀ ਹੈ, ਪਰ ਸਫਾਈ ਦਾ ਜਿਹੜਾ ਪ੍ਰਬੰਧ ਹੈ ਉਹ ਪੂਰਾ ਡਿਊਟੀਆਂ ਨੇ ਜਿਹੜੀਆਂ ਸਾਰੇ ਕਿਤੇ ਲੱਗ ਚੁੱਕੀਆਂ ਨੇ। ਕਹਿ ਦਿੱਤਾ ਗਿਆ ਦਿੜਬਾ ਜਿਵੇਂ ਆਪਣੀ ਮੰਡੀ ਹੈ, ਇੱਥੇ ਸਫਾਈ ਦਾ ਜਿਹੜਾ ਪੂਰਾ ਅਰੇਂਜਮੈਂਟ ਆ ਉਹ ਕਰ ਦਿੱਤੀ ਗਈ ਹੈ ਤੇ ਬਾਕੀ ਦੇ ਜਿਹੜੇ ਸਾਰੇ ਪ੍ਰਬੰਧ ਨੇ ਉਹ ਵੀ ਤਕਰੀਬਨ ਪੂਰੇ ਕਰ ਦਿੱਤੇ ਗਏ। ਦੇਖੋ, ਇਹ ਇੱਕ ਬਹੁਤ ਵੱਡੀ ਕੁਦਰਤੀ ਕਰੋਪੀ ਹੈ ਸਾਡੇ ਪੰਜਾਬ ਦੇ ਲਈ। ਸਾਡੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਲਗਭਗ ਸੋਲਾਂ ਜ਼ਿਲ੍ਹੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਲਪੇਟ ਦੇ ਵਿੱਚ ਆਏ ਨੇ। ਇਸ ਦੇ ਵਿੱਚ ਜਿੱਥੇ ਫਸਲਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਉਹ ਹੋਇਆ। ਪਿੰਡਾਂ ਦੇ ਵਿੱਚ ਜਦੋਂ ਅਸੀਂ ਗਏ ਹਾਂ ਤਰਨਤਾਰਨ ਵੱਲ, ਬੜੇ ਫਸਲਾਂ ਦੇ ਸੱਥਰ ਨੇ ਜਿਹੜੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਸਾਨੂੰ ਵਿਛੇ ਮਿਲੇ ਨੇ। ਬੜਾ ਵੱਡਾ ਦੁਖਾਂਤ ਹੈ। ਪੰਜਾਬ ਸਰਕਾਰ ਵੱਲੋਂ ਪੂਰੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬਕਾਇਦਾ ਸਾਡੀ ਹੁਣ ਡਿਊਟੀਆਂ ਜਿਹੜੀਆਂ ਦੁਬਾਰਾ ਲੱਗ ਚੁੱਕੀਆਂ ਨੇ। ਹੜ੍ਹਾਂ ਪੀੜਤਾਂ ਦੇ ਕਾਰਨ ਜਿਹੜਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ ਫਸਲਾਂ ਦਾ, ਉੱਥੇ ਪਟਵਾਰੀਆਂ ਦੀਆਂ ਗਿਰਦਾਵਰੀਆਂ ਨੇ ਜਿਹੜੀਆਂ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ। ਉਹਦੇ ਨਾਲ ਬਕਾਇਦਾ ਆਮ ਆਦਮੀ ਪਾਰਟੀ ਦੇ ਵਲੰਟੀਅਰ, ਬਲਾਕ ਪ੍ਰਧਾਨ, ਚੇਅਰਮੈਨ ਸਭ ਦੀ ਡਿਊਟੀ ਲਗਾ ਦਿੱਤੀ ਗਈ ਹੈ ਵੀ ਜਿਹੜੀ ਗਿਰਦਾਵਰੀ ਹੈ ਉਹ, ਤਾਂ ਕਿ ਜਿਹੜਾ ਲੋੜਵੰਦ ਪਰਿਵਾਰ ਆ ਉਹ ਰਹਿ ਨਾ ਜਾਵੇ ਕਿਸੇ ਤਰ੍ਹਾਂ ਵੀ, ਕੋਈ ਇਸ ਤਰ੍ਹਾਂ ਦਾ ਬੰਦਾ ਪੈਸੇ ਨਾ ਲੈ ਜਾਵੇ ਜਿਹੜਾ ਜਿਹਦੀ ਫਸਲ ਨਾ ਨੁਕਸਾਨੀ ਗਈ ਹੋਵੇ ਪਰ ਨੁਕਸਾਨ ਵਾਲਾ ਰਹਿ ਜਾਵੇ। ਇਹਨਾਂ ਤੇ ਪੂਰੀ ਜਿਹੜੀ ਨਿਗਾਹ ਹੈ ਉਹ ਆਮ ਆਦਮੀ ਪਾਰਟੀ ਦੀ ਰੱਖੀ ਹੋਈ ਹੈ ਤੇ ਬਾਕੀ ਡਿਊਟੀਆਂ ਨੇ ਜਿਹੜੀਆਂ ਲਗਾਈਆਂ ਗਈਆਂ ਨੇ। ਜਿੱਥੋਂ ਤੱਕ ਜਿਹੜਾ ਫਸਲ ਦਾ ਸੰਬੰਧ ਹੈ ਬਾਹਰੋਂ ਆਉਣ ਦਾ ਨਹੀਂ, ਉਹ ਇੱਦਾਂ ਦੇ ਪ੍ਰਬੰਧ ਨੇ ਜਿਹੜੇ ਉਹ ਪੂਰੀ ਤਰ੍ਹਾਂ ਮੁਕੰਮਲ ਨੇ ਸਾਡੇ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਬਾਹਰੋਂ ਝੋਨਾ ਉਹ ਇੱਥੇ ਨਾ ਇਸ ਤਰ੍ਹਾਂ ਲਿਆਂਦਾ ਜਾ ਸਕੇ। ਉਹਦੇ ਵਾਸਤੇ ਸਾਡੀ ਪੂਰੀ ਮਾਰਕੀਟ ਕਮੇਟੀ ਦੀਆਂ ਜਿੰਨੀਆਂ ਵੀ ਚੇਅਰਮੈਨ ਨੇ ਉਹਨਾਂ ਨੂੰ ਬਕਾਇਦਾ ਹਦਾਇਤਾਂ ਕੀਤੀਆਂ ਗਈਆਂ ਨੇ। ਪੂਰੀਆਂ ਟੀਮਾਂ ਨੇ ਜਿਹੜੀਆਂ ਸਾਡੀਆਂ ਪ੍ਰਪੇਅਰ ਨੇ, ਸਾਡੀ ਪੂਰੀ ਬਾਜ਼ ਅੱਖ ਰਹੂਗੀ ਇਹਨਾਂ ਚੀਜ਼ਾਂ ਦੇ ਉੱਪਰ ਕਿ ਕਿਸ ਤਰ੍ਹਾਂ ਜਿਹੜੀ ਇਸ ਚੀਜ਼ ਨੂੰ ਰੋਕਿਆ ਜਿਹੜਾ ਜਾ ਸਕੇ, ਕਿਉਂਕਿ ਸਾਡੇ ਜਿਹੜੇ ਪ੍ਰਭਾਵਿਤ ਪਿੰਡ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਅਰੇਂਜਮੈਂਟ ਉਹ ਕਰਵਾਉਣੀ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕਰ ਦਿੱਤੀ ਜਾਊਗੀ।